ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਆ ਤੁਹਾਡਾ Mandvi TV ਤੇ। ਅੱਜ ਆਪਾਂ ਤੁਹਾਨੂੰ ਖਾਸ ਜਾਣਕਾਰੀ ਦੇਣ ਜਾ ਰਹੇ ਹਾਂ। ਕਾਫੀ ਟਾਈਮ ਤੋਂ ਇਸ ਵਿਸ਼ੇ ਤੇ ਆਪਾਂ ਕੋਈ ਗੱਲਬਾਤ ਨਹੀਂ ਕੀਤੀ ਹੈਗੀ, ਬਟ ਜਿੰਨੀ ਕੁ ਇਨਫੋਰਮੇਸ਼ਨ, ਜਾਣਕਾਰੀ ਮਿਲੀ ਹੈ, ਉਹਦੇ ਅਕੋਰਡਿੰਗ ਜਿੱਦਾਂ ਕਿ ਜਦੋਂ ਦੀ ਟਰੰਪ ਸਰਕਾਰ ਆਈ ਹੈ, ਉਦੋਂ ਦਾ ਕਾਫੀ ਜ਼ਿਆਦਾ, ਕਾਫੀ ਜਿਹੜੇ ਮੁੰਡੇ ਆ ਅਨਲੀਗਲ ਤਰੀਕੇ ਨਾਲ ਜਿਹੜੇ ਇੱਥੇ ਆਏ ਸੀ, ਉਹਨਾਂ ਨੂੰ ਕਾਫੀ ਡੈਪੋਰਟੇਸ਼ਨ, ਡਿਪੋਰਟ ਕੀਤਾ ਗਿਆ ਆ। ਤੇ ਕੁਝ ਕੁ ਹੁਣ ਜਿਹੜੀਆਂ ਗੱਲਾਂ ਅੱਗੇ ਸਾਹਮਣੇ ਆ ਰਹੀਆਂ, ਉਹਦੇ 'ਚ ਇਹ ਆ ਕਿ ਜਿਹੜਾ ਇਮੀਗ੍ਰੇਸ਼ਨ ਸਟੇਟਸ ਆ, ਉਹਦੇ 'ਚ ਆਈਸ ਵਾਲਿਆਂ ਦਾ ਕੀ ਰੋਲ ਆ ਜਾਂ ਕਿੱਦਾਂ ਆਈਸ ਵਾਲੇ ਕਿੱਦਾਂ ਕੀ ਕਰਦੇ ਆ, ਕੀ ਉਹ ਮਤਲਬ ਕਿ ਕੀ ਸਿਸਟਮ ਆ ਉਹਦੇ 'ਚ। ਜਿਹੜੀ ਖਾਸ ਕਰਕੇ ਜਿਹੜੀ ਸਾਨੂੰ ਧਿਆਨ ਦੇਣ ਵਾਲੀ ਗੱਲ, ਜਿਹੜੀ ਜਾਣਕਾਰੀ ਮਿਲੀ ਹੈ, ਉਹ ਇਹ ਆ, ਮੈਂ ਜਿੰਨੇ ਵੀ ਨਵੇਂ ਮੁੰਡੇ ਆਏ ਆ, ਉਹਨਾਂ ਦੇ ਜੇ ਗੱਲ ਕਰੀਏ, ਉਹਨਾਂ ਦੇ ਫਾਇਦੇ ਦੀ ਗੱਲ ਆ, ਉਹ ਧਿਆਨ ਨਾਲ ਸੁਣ ਲੈਣ। ਇਹ ਹਰ ਇੱਕ ਜਿਹੜਾ ਨਵਾਂ ਮੁੰਡਾ, ਉਹਦੇ ਤੱਕ ਇਹ ਵੀਡੀਓ ਜੇ ਚਲੀ ਜਾਵੇ ਤੇ ਉਹਨੂੰ ਇਸ ਗੱਲ ਦੇ ਬਾਰੇ ਜਿਨ੍ਹਾਂ ਨੂੰ ਕੁਛ ਨੂੰ ਪਤਾ ਵੀ ਹੋਣਾ ਜਾਂ ਨਹੀਂ ਪਤਾ, ਤੇ ਉਹਨਾਂ ਨੂੰ ਇਹ ਪਤਾ ਲੱਗ ਜਾਵੇ ਕਿ ਆਈਸ ਵਾਲਿਆਂ ਦਾ ਖਾਸ ਕਰਕੇ ਜਿਹੜਾ ਓਰੀਗਨ ਸਟੇਟ ਆ ਜਾਂ ਕੋਈ ਹੋਰ ਸਟੇਟਾਂ ਆ ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਜਿਹੜਾ ਜ਼ੋਰ ਆ LA, California, New York, Chicago, ਜਿਹੜੀਆਂ ਵੱਡੀਆਂ ਸਿਟੀਆਂ ਜਿਨ੍ਹਾਂ ਦੇ ਵਿੱਚ ਟਰੰਪ ਦਾ ਜ਼ਿਆਦਾ ਬੋਲਬਾਲਾ ਸੀ, ਜਿੱਥੋਂ ਜ਼ਿਆਦਾ ਉਹਨੂੰ ਚਾਹਣ ਵਾਲੇ, ਜਿੱਥੋਂ ਜ਼ਿਆਦਾ ਉਹ ਜਿੱਤਿਆ ਆ, ਉੱਥੋਂ ਦੀ ਜ਼ਿਆਦਾ ਗੱਲਬਾਤ ਮੋਸਟਲੀ ਹੈਗੀ। ਉੱਥੇ ਜ਼ਿਆਦਾ ਆਈਸ ਵਾਲੇ ਛਾਪੇ ਮਾਰ ਰਹੇ ਆ ਤੇ ਉਹਨਾਂ ਨੂੰ ਚੱਕ ਵੀ ਰਹੇ ਆ ਅਨਲੀਗਲ ਤਰੀਕੇ ਨਾਲ। ਕਈ ਪਤਾ ਲੱਗਾ ਕਿ ਪਿੱਛੇ ਜਿਹੇ ਕੋਰਟ ਦੇ ਵਿੱਚ ਵੀ ਕੋਈ ਮੁੰਡਾ ਜੇ ਆਪਣੀ ਹੀਅਰਿੰਗ ਤੇ ਜਾਂਦਾ ਤੇ ਉਹਨੂੰ ਬਾਹਰੋਂ ਹੀ ਚੱਕ ਲੈਂਦੇ ਨੇ। ਉਹ ਸਾਰੀਆਂ ਗੱਲਾਂ ਦੇ ਵਿੱਚ ਪਤਾ ਨਹੀਂ ਪਤਾ ਕਿ ਨਹੀਂ ਪਤਾ ਸਾਰਿਆਂ ਨੂੰ, ਬਟ ਉਹਦੇ ਵਿੱਚ ਇਹ ਗੱਲ ਹੈਗੀ ਆ ਕਿ ਜਿਹੜੇ ਕੋਈ ਵੀ ਜਿਹੜੇ ਅਨਲੀਗਲ ਤਰੀਕੇ ਨਾਲ ਖਾਸ ਕਰਕੇ ਹੁਣ ਆਏ ਹੋਏ ਆ ਜਾਂ ਜਿਹੜੇ ਪਹਿਲਾਂ ਦੇ ਆਏ ਹੋਏ ਆ, ਜਿਨ੍ਹਾਂ ਦਾ ਤਾਂ ਆਈਸ ਨਾਲ ਕੋਈ ਵਾਸਤਾ ਨਹੀਂ ਹੈਗਾ, ਆਈਸ ਤੋਂ ਹਟ ਚੁੱਕੇ ਨੇ, ਪਰ ਉਹਨਾਂ ਨੇ ਵੀ ਜੇ ਆਪਣਾ ਕੋਈ ਮਾੜੀ ਮੋਟੀ ਕੁਤਾਹੀ ਕੀਤੀ ਹੋਈ ਹੈ ਤੇ ਉਹਨਾਂ ਨੂੰ ਉਹਨਾਂ ਨੇ ਕੋਈ ਵੀ ਉਹਨਾਂ ਦੇ ਛੋਟਾ ਮੋਟਾ ਕ੍ਰਿਮੀਨਲ ਕੇਸ ਆ ਜਾਂ ਕੁਛ ਗੱਲਬਾਤ ਹੈ, ਉਹਨਾਂ ਨੇ ਉਹਨਾਂ ਨੂੰ ਉੱਥੋਂ ਕੋਰਟ ਤੋਂ ਬਾਹਰੋਂ ਹੀ ਜਾਂ ਕੋਰਟ ਦੀ ਹੀਅਰਿੰਗ ਤੋਂ ਬਾਅਦ ਹੀ ਉਹਨਾਂ ਨੇ ਚੱਕ ਲੈਣਾ ਤੇ ਉਹਨਾਂ ਨੇ ਚੱਕ ਕੇ ਉਹਨਾਂ ਨੂੰ ਜਾਂ ਕੈਂਪ ਦੇ ਵਿੱਚ ਕਰ ਦੇਣਾ ਤੇ ਕੈਂਪ ਤੋਂ ਬਾਅਦ ਉਹਨਾਂ ਨੂੰ ਡਿਪੋਰਟ ਕਰ ਦੇਣਾ ਆ। ਇਹ ਬਰਕਰਾਰ ਇਹ ਚੀਜ਼ਾਂ ਚੱਲਦੀਆਂ ਰਹਿਣੀਆਂ। ਜਿਹੜੀ ਖਾਸ ਗੱਲ ਧਿਆਨ ਦੇਣ ਵਾਲੀ ਉਹ ਇਹ ਆ ਕਿ ਜਿੰਨੇ ਵੀ ਅਨਲੀਗਲ ਤਰੀਕੇ ਨਾਲ ਮੁੰਡੇ ਇੱਥੇ ਆਏ ਹੋਏ ਨੇ ਜਾਂ ਜਿਨ੍ਹਾਂ ਦਾ ਕੋਈ ਸਟੇਟਸ ਆ, ਉਹ ਕਹਿੰਦੇ ਸਾਡਾ ਕਲਾਕ ਵੀ ਚੱਲ ਰਿਹਾ, ਕਿਸੇ ਕੋਲ ਵਰਕ ਪਰਮਿਟ ਵੀ ਹੈਗਾ ਆ, ਜਾਂ ਜਿਨ੍ਹਾਂ ਦਾ ਅਜੇ ਆਈਸ ਦੇ ਵਿੱਚ ਹਾਜ਼ਰੀ ਭਰਨੀ ਆ ਜਾਂ ਭਰਦੇ ਨੇ ਜਾਂ ਆਈਸ ਦੇ ਅਕੋਰਡਿੰਗ ਉਹਨਾਂ ਦਾ ਕੋਈ ਅਜੇ ਹੈਗਾ ਆ ਇਸ਼ੂ, ਖਾਸ ਕਰਕੇ ਉਹ ਇਹ ਚੀਜ਼ ਵੱਲ ਧਿਆਨ ਦੇ ਲੈਣ ਕਿ ਜੇ ਉਹਨਾਂ ਨੇ ਕੋਈ ਆਪਣਾ ਐਡਰੈਸ ਚੇਂਜ ਕਰਨਾ ਆ, ਮੇਨ ਪੁਆਇੰਟ ਜਿਹੜਾ ਆ ਉਹਦੇ ਤੇ ਇਹ ਗੱਲ ਆ ਕਿ ਜੇ ਉਹਨਾਂ ਨੇ ਆਪਣਾ ਐਡਰੈਸ ਚੇਂਜ ਕਰਨਾ ਜਾਂ ਆਪ ਨੂੰ ਮੂਵ ਕਰਨਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ, ਉਹਨਾਂ ਨੂੰ ਆਈਸ ਦੇ ਆਫਿਸ ਦੇ ਵਿੱਚ ਜਾ ਕੇ ਬਕਾਇਦਾ ਇਹ ਇਨਫੋਰਮੇਸ਼ਨ ਦੇਣੀ ਪੈਣੀ ਆ ਤੇ ਉਹਨਾਂ ਤੋਂ ਪਰਮਿਸ਼ਨ ਲੈਣੀ ਪੈਣੀ ਆ। ਜੇ ਤੁਹਾਨੂੰ ਪਰਮਿਸ਼ਨ ਨਹੀਂ ਦਿੰਦੇ, ਫਿਰ ਤੁਸੀਂ ਜੇ ਆਪਣੀ ਜਗ੍ਹਾ ਛੱਡ ਕੇ ਜਾ ਰਹੇ ਹੋ ਕਿ ਤੁਸੀਂ ਸਿਰਫ ਇਨਫੋ ਕਰ ਦਿੱਤਾ ਉਹਨਾਂ ਨੂੰ ਤੇ ਉਹ ਆਪੇ ਸੈਟਿੰਗ ਕਰ ਦੇਣਗੇ, ਤੇ ਤੁਹਾਨੂੰ ਉਹਨਾਂ ਵੱਲੋਂ ਕੋਈ ਪਰਮਿਸ਼ਨ ਨਹੀਂ ਮਿਲੀ ਹੈਗੀ ਤੇ ਤੁਸੀਂ ਆਪਣੀ ਜਗ੍ਹਾ ਛੱਡ ਕੇ ਜਾ ਰਹੇ ਹੋ, ਤੇ ਜਦੋਂ ਤੁਸੀਂ ਨੈਕਸਟ ਤੁਹਾਡੀ ਆਈਸ ਦੇ ਵਿੱਚ ਹੈਰਿੰਗ ਹੋਣੀ ਆ, ਆਈਸ 'ਚ ਤੁਸੀਂ ਆਪਣੀ ਹਾਜ਼ਰੀ ਲਵਾਉਣ ਜਾਣਾ ਤੇ ਉਹਨਾਂ ਨੇ ਤੁਹਾਨੂੰ ਉੱਥੋਂ ਚੱਕ ਲੈਣਾ ਆ, ਚੱਕ ਕੇ ਤੁਹਾਨੂੰ ਕੈਂਪ 'ਚ, ਕੈਂਪ ਤੋਂ ਬਾਅਦ ਤੁਸੀਂ ਡਿਪੋਰਟ ਹੋ। ਸੋ ਇਹ ਖਾਸ ਕਰਕੇ ਧਿਆਨ ਦੇ ਲਓ। ਜੇ ਤੁਸੀਂ ਅੱਵਲ ਤਾਂ ਕੋਈ ਵੀ ਆਪਣਾ ਜਿੱਥੇ ਤੁਸੀਂ ਜੋ ਤੁਹਾਡਾ ਟਿਕਾਣਾ ਬਣਿਆ ਹੋਇਆ, ਜਿੱਥੇ ਤੁਹਾਡਾ ਐਡਰੈਸ ਆ, ਜਿੱਥੇ ਤੁਸੀਂ ਹਾਜ਼ਰੀ ਭਰ ਰਹੇ ਹੋ ਆਈਸ ਤੇ, ਉਹ ਬਰਕਰਾਰ ਉਹੀ ਰੱਖੋ, ਉਹਨੂੰ ਹਿਲ-ਜੁਲ ਨਾ ਕਰੋ ਕਿਸੇ ਵੀ ਕਿਸਮ ਦੀ। ਕਿਉਂਕਿ ਪਤਾ ਲੱਗਾ ਕਿ ਇੱਕ ਇੱਥੋਂ ਮੁੰਡਾ ਸੀਗਾ, ਉਹਨੂੰ ਆਈਸ ਵਾਲਿਆਂ ਨੇ ਜਿੱਦਾਂ ਹਾਜ਼ਰੀ ਭਰਨ ਗਿਆ ਤੇ ਉਹਨਾਂ ਨੇ ਉੱਥੇ ਹੀ ਰੱਖ ਲਿਆ, ਉਹਦੀ ਗੱਡੀ ਵੀ ਉੱਥੇ ਖਲੋਤੀ ਹੈ ਜਾਂ ਕਿੱਦਾਂ ਹਨਾ, ਕਿਉਂਕਿ ਪਤਾ ਨਹੀਂ ਸੀ ਹੈਗਾ, ਉਹ ਤਾਂ ਨਾਰਮਲ ਹਾਜ਼ਰੀ ਲਵਾਉਣ ਗਿਆ ਸੀ। ਬਟ ਉਹ ਇਸ਼ੂ ਇਹ ਬਣਦਾ ਆ ਕਿ ਉਹ ਮੁੰਡੇ ਨੇ ਆਪਣੀ ਜਗ੍ਹਾ ਤੋਂ ਦੂਜੀ ਸਟੇਟ 'ਚ ਗਿਆ, ਪਰਮਿਸ਼ਨ ਲੈ ਕੇ ਗਿਆ, ਉਸ ਤੋਂ ਫਿਰ ਵਾਪਸ ਉਸੇ ਹੀ ਆਪਣੀ ਸਟੇਟ 'ਚ ਆਇਆ ਤੇ ਆ ਕੇ ਉਹਨੇ ਮਤਲਬ ਕਿ ਉੱਥੇ ਦੇ ਆਇਆ ਜ਼ਰੂਰ ਇਨਫੋਰਮੇਸ਼ਨ ਵੀ ਹਾਂ ਮੈਂ ਮੂਵ ਹੋਣ ਲੱਗਾ, ਬਟ ਉਹਨਾਂ ਦੀ ਪਰਮਿਸ਼ਨ ਨਹੀਂ ਲਈ ਹੈਗੀ। ਸੋ ਜਦੋਂ ਦੁਬਾਰਾ ਇੱਥੇ ਉਹਨਾਂ ਨੇ ਕਿਹਾ ਵੀ ਜਾ ਕੇ ਤੂੰ ਆਈਸ 'ਚ ਆਪਣੀ ਹਾਜ਼ਰੀ ਲਵਾ, ਤਰੀਕ ਦਿੱਤੀ, ਜਦੋਂ ਆਈਸ 'ਚ ਹਾਜ਼ਰੀ ਲਵਾਉਣ ਗਿਆ ਤਾਂ ਉਹਨਾਂ ਨੇ ਚੱਕ ਲਿਆ ਉਹਨੂੰ, ਚੱਕ ਕੇ ਉਹਨੂੰ ਕੈਂਪ ਸੁੱਟਤਾ। ਸੋ ਇਹ ਖਾਸ ਜਾਣਕਾਰੀ ਹੈ, ਕੋਈ ਵੀ ਭਰਾ ਮੁੰਡਾ ਜੋ ਵੀ ਆਪਣਾ ਜਿਹੜੀ ਜਗ੍ਹਾ ਤੇ ਰਹਿ ਰਿਹਾ, ਉੱਥੇ ਉਹ ਆਪਦਾ ਰਹਿ ਕੇ ਉਹੀ ਐਡਰੈਸ ਰੱਖੇ ਆਪਣਾ, ਐਡਰੈਸ ਚੇਂਜ ਕਰਨ ਦੀ ਕੋਸ਼ਿਸ਼ ਨਾ ਕਰੇ। ਆਈਸ ਵਾਲਿਆਂ ਦੇ ਕੋਲ ਜੇ ਤੁਸੀਂ ਚੇਂਜ ਕਰਨਾ ਵੀ ਆ, ਆਈਸ ਦੇ ਥਰੂ ਕਰੋ, ਆਈਸ ਵਾਲੇ ਤੁਹਾਨੂੰ ਪਰਮਿਸ਼ਨ ਦੇਣਗੇ ਤਾਂ ਤੁਸੀਂ ਆਪਣਾ ਐਡਰੈਸ ਕਰੋ, ਅਦਰ ਦੈਨ ਤੁਹਾਨੂੰ ਐਡਰੈਸ ਕਰਨ ਦੀ, ਚੇਂਜ ਕਰਨ ਦੀ ਕੋਈ ਲੋੜ ਨਹੀਂ। ਜਿੱਥੇ ਤੁਹਾਡੀ ਸੀ ਪੱਕਾ ਐਡਰੈਸ ਤੁਸੀਂ ਇੱਕ ਵਾਰੀ ਦੇ ਦਿੱਤਾ, ਉਹੀ ਰਹਿਣ ਦਿਓ। ਕਿਉਂਕਿ ਕਾਫੀ ਇਹ ਚੀਜ਼ ਦਾ ਡਰ ਪਾਇਆ ਜਾ ਰਿਹਾ ਕਿ ਮੁੰਡੇ ਹਾਇਰਿੰਗ ਤੇ ਜਾਂਦੇ ਨੇ ਤੇ ਉੱਥੋਂ ਉਹਨਾਂ ਨੂੰ ਚੱਕ ਲਿਆ ਜਾਂਦਾ ਆ ਜਾਂ ਇੱਦਾਂ ਹੁੰਦਾ ਆ, ਉਹਨਾਂ ਦਾ ਕੋਈ ਨਾ ਕੋਈ ਇਸ਼ੂ ਹੁੰਦਾ ਆ। ਤੇ ਉਹ ਮੈਂ ਪਤਾ ਕੀਤਾ, ਉਹ ਇਸ਼ੂ ਸੀਗਾ ਜਿਨ੍ਹਾਂ ਨੂੰ ਵੀ ਚੱਕਿਆ ਗਿਆ ਆ, ਇੱਕ ਦੋ ਬੰਦਿਆਂ ਨੂੰ ਜਿਹਨਾਂ ਚੱਕਿਆ ਆ, ਉਹਨਾਂ ਦਾ ਇਸ਼ੂ ਪਤਾ ਕੀਤਾ, ਉਹਨਾਂ ਦਾ ਕੋਈ ਨਾ ਕੋਈ ਛੋਟਾ ਮੋਟਾ ਇਸ਼ੂ ਹੁੰਦਾ, ਜਦੋਂ ਕਿ ਉਹਨਾਂ ਨੇ ਕਹਿ ਦਿੱਤਾ ਕਿ ਕਿਸੇ ਦਾ ਵੀ ਕ੍ਰਿਮੀਨਲ ਰੈਕੋਰਡ ਹੋਊਗਾ, ਉਹ ਬਖਸ਼ਿਆ ਨਹੀਂ ਜਾਊਗਾ। ਸੋ ਇਹ ਮਤਲਬ ਕਿ ਇੱਕ ਬਹਾਨਾ ਹੀ ਭਾਲਦੇ ਨੇ। ਸੋ ਤੁਸੀਂ ਉਹ ਬਹਾਨਾ ਨਾ ਦਿਓ। ਤੁਹਾਨੂੰ ਕੋਈ ਇੱਦਾਂ ਧੱਕੇ ਨਾਲ ਇੱਥੋਂ ਕੋਈ ਕੱਢ ਨਹੀਂ ਸਕਦਾ, ਨਾ ਹੀ ਤੁਹਾਡੇ ਤੇ ਕੋਈ ਇੱਦਾਂ ਕੋਈ ਜ਼ਬਰਦਸਤੀ ਕਰ ਸਕਦਾ। ਸੋ ਇਸ ਕਰਕੇ ਤੁਸੀਂ ਜੋ ਵੀ ਕੰਮ ਕਰਨਾ ਆ ਆਪਣਾ, ਉਹ ਆਈਸ ਦੇ ਥਰੂ ਤੁਸੀਂ ਕਰਨਾ ਆ। ਆਈਸ ਦੇ ਨਾਲ ਜੇ ਤੁਹਾਡੀ ਹਾਜ਼ਰੀ ਲੱਗਦੀ ਆ ਤੇ ਪਹਿਲਾਂ ਤੁਸੀਂ ਆਈਸ ਨੂੰ ਇਨਫੋਰਮੇਸ਼ਨ ਦੇਣੀ ਆ ਜੀ ਅਸੀਂ ਇੱਥੋਂ ਮੂਵ ਹੋਣਾ ਆ, ਤੇ ਜੇ ਤੁਹਾਨੂੰ ਉਹ ਪਰਮਿਸ਼ਨ ਦਿੰਦੇ ਆ ਤਾਂ ਓਕੇ ਆ, ਜੇ ਤੁਹਾਨੂੰ ਪਰਮਿਸ਼ਨ ਨਹੀਂ ਦਿੰਦੇ, ਤੁਸੀਂ ਆਪਣੇ ਆਪ ਉੱਥੋਂ ਮੂਵ ਹੋਣ ਦੀ ਕੋਸ਼ਿਸ਼ ਨਾ ਕਰੋ। ਜਿੱਥੇ ਤੁਸੀਂ ਬੈਠੇ ਹੋ, ਬੈਠੇ ਰਹੋ। ਇਹ ਸਮਾਂ ਜਿਹੜਾ ਬੜਾ ਖਤਰਨਾਕ ਹੈ, ਇਹ ਤੋਂ ਬਚ ਕੇ ਆਪਦਾ ਟਾਈਮ ਕੱਢੋ ਜੀ। ਇਹ ਇਨਫੋਰਮੇਸ਼ਨ ਦੇਣੀ ਸੀ, ਜਿਹੜੇ ਆਪਣੇ ਨਵੇਂ ਮੁੰਡੇ ਅਨਲੀਗਲ ਤਰੀਕੇ ਨਾਲ ਇੱਥੇ ਆਏ ਹੋਏ ਨੇ, ਉਹ ਕੋਈ ਗੱਲ ਨਹੀਂ ਹੈਗੀ, ਆਏ ਹੋ ਤੁਸੀਂ ਆਪਣਾ ਟਿਕ ਟਕਾ ਕੇ ਜਿੱਥੇ ਮਾੜਾ ਮੋਟਾ ਕੰਮ ਕਿਤੇ ਭਾਈ ਮਿਲਦਾ ਕਰੋ, ਬਟ ਇੱਦਾਂ ਦੀ ਕੋਸ਼ਿਸ਼ ਨਾ ਕਰੋ ਕਿ ਤੁਸੀਂ ਬਿਨਾਂ ਦੱਸਿਆਂ ਤੋਂ ਕਿਸੇ ਮੂਵ ਹੋ ਤੇ ਜਦੋਂ ਤੁਸੀਂ ਦੁਬਾਰਾ ਉੱਥੇ ਆਈਸ 'ਤੇ ਹਾਜ਼ਰੀ ਲਵਾਉਣ ਜਾਣਾ, ਤੁਹਾਨੂੰ ਉੱਥੋਂ ਚੱਕ ਲੈਣਾ ਆ। ਅਦਰ ਦੈਨ ਤੁਹਾਨੂੰ ਕੋਈ ਖਤਰਾ ਨਹੀਂ। ਟਿਕ ਕੇ ਆਪਣਾ ਜਿੱਥੇ ਹੈਗੇ ਹੋ ਕੰਮ ਕਰੋ ਤੇ ਆਪਣਾ ਵਾਹਿਗੁਰੂ ਦਾ ਨਾਮ ਲਓ, ਸੱਚੇ ਪਾਤਸ਼ਾਹ ਭਲੀ ਕਰੂਗਾ। ਵੀਡੀਓ ਸਾਰਿਆਂ ਤੱਕ ਪਹੁੰਚਾ ਦਿਓ ਜੀ, ਜਿਹੜਾ ਵੀ ਦੇਖਦਾ, ਜੇ ਕਿਸੇ ਜਾਣਕਾਰੀ ਨੂੰ ਇਸ ਦੀ ਲੋੜ ਆ, ਮਤਲਬ ਕਿ ਪਤਾ ਲੱਗੇ ਵੀ ਹਾਂ ਵੀ ਇਹ ਸਾਡੇ 'ਚ ਇਸ ਚੀਜ਼ ਦੀ ਮਤਲਬ ਕਿ ਸਾਨੂੰ ਜ਼ਰੂਰਤ ਆ, ਸੋ ਉਹ ਬੰਦੇ ਇਹ ਵੀਡੀਓ ਆਪਣੇ ਭਰਾਵਾਂ ਤੱਕ, ਆਪਣੇ ਯਾਰਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਨ, ਉਹਨਾਂ ਨੂੰ ਦੱਸਣ ਕਿ ਵੀ ਇਹ ਚੀਜ਼ ਤੁਸੀਂ ਨਾ ਕਰੋ, ਜਾਂ ਤੁਸੀਂ ਸ਼ੇਅਰ ਕਰਨ ਦੀ ਬਜਾਏ ਆਪ ਦੱਸ ਦਿਓ ਉਹਨਾਂ ਨੂੰ ਵੀ ਤੁਸੀਂ ਜਿਹੜਾ ਤੁਹਾਡਾ ਐਡਰੈਸ ਆ ਉਹਨੂੰ ਤੁਸੀਂ ਚੇਂਜ ਕਰਨ ਦੀ ਕੋਸ਼ਿਸ਼ ਨਾ ਕਰੋ, ਜਿੱਥੇ ਤੁਸੀਂ ਟਿਕੇ ਹੋ ਟਿਕੇ ਰਹੋ। ਜਾਣਕਾਰੀ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਰ ਵੀ ਜਾਣਕਾਰੀ ਵਾਸਤੇ। ਤੁਹਾਨੂੰ ਕੋਈ ਇੱਦਾਂ ਦੀ ਕੋਈ ਜਾਣਕਾਰੀ ਜਦੋਂ ਸਾਡੇ ਕੋਲ ਆਉਂਦੀ ਆ ਤੇ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ ਜੀ। ਇੰਨੀ ਹੀ ਨਾਲ ਵੇਖਣ ਵਾਲੇ ਸਰੋਤਿਆਂ ਦਾ ਧੰਨਵਾਦ ਜੀ। ਸਭ ਨੂੰ ਸਤਿ ਸ੍ਰੀ ਅਕਾਲ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ।